ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ,
ਡਿਸਕਸ਼ਨ ਵਿਦ ਨੂਸਸ।
ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ thank you, ਤੁਸੀਂ ਸਾਨੂੰ ਸਪੋਰਟ ਕੀਤੀ ਕੱਲ ਵਾਲੀ ਵੀਡੀਓ ਤੇ ਬਹੁਤ ਜ਼ਿਆਦਾ। ਇਸੇ ਤਰ੍ਹਾਂ ਹੀ ਸਾਨੂੰ ਸਪੋਰਟ ਕਰਦੇ ਰਹੋ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਡੇ 2 ਦੀ ਵੀਡੀਓ। ਕਹਿੰਦੇ ਨੇ ਕਿ ਪਹਿਲਾਂ ਵਾਲੇ ਸਮੇਂ ਦੇ ਵਿੱਚ ਘਰ ਕੱਚੇ ਸੀ ਪਰ ਰਿਸ਼ਤੇ ਪੱਕੇ ਸੀ। ਅੱਜ ਦੇ ਸਮੇਂ ਘਰ ਪੱਕੇ ਨੇ, ਰਿਸ਼ਤੇ ਕੱਚੇ ਨੇ। ਅੱਜ ਦਾ ਜੀ ਸਾਡੀ ਸੈਕਿੰਡ ਵੀਡੀਓ ਜੀ ਇਸੇ ਟੌਪਿਕ ਤੇ ਹੈ ਜੀ, ਬੌਂਡਿੰਗ। ਅਸੀਂ ਗੱਲ ਕਰਾਂਗੇ ਅੱਜ ਇਸ ਵੀਡੀਓ ਦੇ ਵਿੱਚ ਬੌਂਡਿੰਗ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਸਾਡੇ ਪਰਿਵਾਰ ਦੇ ਵਿੱਚ ਬੌਂਡਿੰਗ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਸਾਡਾ ਆਪਸੀ ਤਾਲਮੇਲ ਰਿਲੇਸ਼ਨ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਚਲੋ ਅੱਜ ਆਪਾਂ ਮੰਮਾ ਜੀ ਦੇ ਨਾਲ ਗੱਲ ਕਰਦੇ ਹਾਂ ਕਿ ਮੰਮਾ ਜੀ ਤੁਸੀਂ ਦੱਸੋ ਵੀ ਆਪਣੇ ਪਰਿਵਾਰ ਦੇ ਵਿੱਚ ਬੌਂਡਿੰਗ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ?
ਆਪਣੇ ਪਰਿਵਾਰ ਦੇ ਵਿੱਚ ਬੌਂਡਿੰਗ ਵਧੀਆ ਹੋਣੀ ਚਾਹੀਦੀ ਆ।
ਹਾਂਜੀ।
ਤੇ ਜਿਵੇਂ ਕਿ ਰਿਸ਼ਤਿਆਂ ਨੂੰ ਲੈ ਕੇ ਹਨਾ, ਵੀ ਆਪਸੀ ਤਾਲਮੇਲ, ਪਿਆਰ ਤੇ ਬਹੁਤ ਵਧੀਆ ਹੋਣਾ ਚਾਹੀਦਾ ਆ।
ਜੀ ਜੀ, ਜੀ ਜੀ।
ਤੇ ਹਰ ਇੱਕ ਰਿਸ਼ਤੇ ਦੀ ਆਪਣੀ ਆਪਣੀ ਅਹਿਮੀਅਤ ਆ।
ਹਾਂਜੀ।
ਤੇ ਉਸ ਅਹਿਮੀਅਤ ਨੂੰ ਪਹਿਚਾਨਣਾ, ਉਹਦੀ ਕਦਰ ਕਰਨਾ ਤੇ ਉਹਦੇ ਤੇ ਚੱਲਣਾ ਤੇ ਮੈਨੂੰ ਲੱਗਦਾ ਕਿ ਉਹ ਬਹੁਤ ਵਧੀਆ ਨਿਭ ਜਾਂਦੀ ਆ।
ਜੀ, ਜੀ, ਹਾਂਜੀ।
ਤੇ ਪਿਆਰੀ ਵੀ ਲੱਗਦੀ ਆ।
ਹਾਂਜੀ ਬਿਲਕੁਲ। ਪਰਿਵਾਰ ਦੇ ਮੈਂਬਰ ਕਿਸ ਤਰ੍ਹਾਂ ਇੱਕ ਦੂਸਰੇ ਦੇ ਨਾਲ ਰਹਿ ਸਕਦੇ ਨੇ ਜਾਂ ਰਹਿੰਦੇ ਨੇ, ਕਿਸ ਤਰ੍ਹਾਂ ਦੀ ਉਹਨਾਂ ਦੀ ਬੌਂਡਿੰਗ ਹੋਣੀ ਚਾਹੀਦੀ ਆ?
ਮੈਂ ਰਿਸ਼ਤੇ ਤਾਂ ਆਪਣੇ ਕਈ ਤਰ੍ਹਾਂ ਦੇ ਹੁੰਦੇ ਆ ਹਨਾ।
ਹਾਂਜੀ।
ਭਰਾਵਾਂ ਦਾ ਵੀ ਆ, ਭਾਬੀਆਂ ਦਾ ਵੀ ਆ, ਭੈਣਾਂ ਦਾ ਵੀ ਆ, ਇੱਕ ਪਾਸੇ ਪੇਰੈਂਟਸ ਹੁੰਦੇ ਨੇ ਹਨਾ, ਤੇ ਫਰੈਂਡ ਸਰਕਲ ਵੀ ਹੁੰਦਾ ਆ ਹਨਾ।
ਜੀ ਜੀ ਜੀ, ਜੀ, ਬਿਲਕੁਲ ਬਿਲਕੁਲ।
ਹਰੇਕ ਦੀ ਜ਼ਿੰਦਗੀ 'ਚ ਹੈ ਇਹ ਸਾਰੇ। ਸਹੁਰਿਆਂ ਦੀ ਵੀ ਫੈਮਿਲੀ ਹੁੰਦੀ ਆ ਹਨਾ, ਆਪਾਂ ਉਹਨਾਂ ਦਾ ਵੀ ਧਿਆਨ ਰੱਖਣਾ ਹੁੰਦਾ ਹੈ।
ਜੀ ਜੀ, ਹਾਂਜੀ।
ਤੇ ਆਪਾਂ ਤੁਸੀਂ ਦੱਸੋ ਵੀ ਆਪਾਂ ਕਿਹੜੇ ਰਿਸ਼ਤੇ ਦੀ ਗੱਲ ਕਰਨੀ ਆ ਅੱਜ?
ਪਹਿਲਾਂ ਆਪਾਂ ਆਪਣੇ ਪੇਕਿਆਂ ਘਰਾਂ ਦੀਆਂ ਗੱਲਾਂ ਕਰ ਲੈਂਦੇ ਹਾਂ ਕਿਉਂਕਿ ਆਪਾਂ ਉੱਥੇ ਜਨਮ ਲਿਆ ਹੁੰਦਾ ਹੈ, ਵੱਡੇ ਹੁੰਦੇ ਆ ਆਪਾਂ।
ਉਹ ਵੀ ਜ਼ਰੂਰੀ ਨੇ। ਹਾਂ,
ਤੇ ਅੱਜ ਕੱਲ੍ਹ ਆਪਾਂ ਅੱਜ ਦੀ ਪੀੜ੍ਹੀ ਦੇ ਨਾਲ ਵੀ ਰਿਲੇਟ ਉਸ ਗੱਲਾਂ ਨੂੰ ਕਰਾਂਗੇ ਕਿ ਸਾਡੇ ਅੱਜ ਦੇ ਪਰਿਵਾਰ ਦੇ ਤੇ ਪਹਿਲਾਂ ਵਾਲੇ ਪਰਿਵਾਰਾਂ ਦੇ ਵਿੱਚ ਬੌਂਡਿੰਗ ਕਿਸ ਤਰ੍ਹਾਂ ਦਾ ਸੀ, ਤੇ ਅੱਜ ਆਪਾਂ ਅੱਜ ਦੇ ਟਾਈਮ ਦੀ ਗੱਲ ਕਰੀਏ ਤਾਂ ਪਰਿਵਾਰਾਂ ਦੇ ਵਿੱਚ ਭੈਣ ਭਾਈਆਂ ਦੀ ਬੌਂਡਿੰਗ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ।
ਮੈਨੂੰ ਲੱਗਦਾ ਵੀ
ਇਮੋਸ਼ਨਲ ਹੋ ਰਹੇ ਨੇ। ਨਹੀਂ ਕੋਈ ਗੱਲ, ਆਪਣਾ ਸਮਾਂ ਯਾਦ ਆ ਗਿਆ। ਚਲੋ ਪਹਿਲਾਂ ਤੁਹਾਡੇ ਸਮੇਂ ਦੀ ਗੱਲ ਕਰ ਲੈਂਦੇ ਹਾਂ, ਉਸ ਟਾਈਮ ਭੈਣ ਭਾਈਆਂ ਦੀ ਬੌਂਡਿੰਗ ਕਿਸ ਤਰ੍ਹਾਂ ਦੀ ਸੀ?
ਵਧੀਆ ਸੀ, ਬਚਪਨਾ ਵੀ ਸੀ,
ਓਕੇ।
ਕਦੀ ਲੜ ਵੀ ਪੈਣਾ।
ਹਾਂਜੀ ਇਹ ਤਾਂ ਹੈ, ਕੋਈ ਗੱਲ ਨਹੀਂ, ਕੂਲ ਡਾਊਨ, ਬਸ ਬਸ ਬਸ।
ਦੱਸੋ, ਕੋਈ ਗੱਲ ਨਹੀਂ, ਕੰਟੀਨਿਊ ਕਰੋ, ਕੋਈ ਗੱਲ ਨਹੀਂ। ਬਸ ਬਸ ਬਸ। ਦੇਖੋ, ਇਹ ਹੁੰਦੇ ਨੇ ਰਿਸ਼ਤੇ ਕਿ ਭੈਣ ਭਾਈਆਂ ਦੇ ਨਾਂ ਤੇ ਹੀ, Bonding ਦੇ ਨਾਂ ਤੇ ਹੀ ਸਾਨੂੰ ਅੱਜ ਰੋਣਾ ਆ ਰਿਹਾ। ਮੰਮਾ ਇਮੋਸ਼ਨਲ ਹੋ ਰਹੇ ਨੇ ਕਿ ਆਪਣੇ ਭੈਣ ਭਾਈਆਂ ਨੂੰ ਯਾਦ ਕਰਕੇ, ਕਿਉਂਕਿ ਮੰਮਾ ਦੇ ਦੋਨੋਂ ਬ੍ਰਦਰ ਬਾਹਰ ਨੇ, ਇੱਕ ਸਾਈਡ ਤੇ ਰਹਿੰਦੇ ਨੇ, ਪਰ ਫਿਰ ਵੀ ਤਿੰਨਾਂ ਭਾਈਆਂ ਦਾ, ਭੈਣਾਂ ਦਾ ਇੰਨਾ ਜ਼ਿਆਦਾ ਪਿਆਰ ਆ ਕਿ ਆਪਣੇ ਭਾਈਆਂ ਦੀ ਯਾਦ ਦੇ ਵਿੱਚ ਉਹ ਉਦਾਸ ਹੋ ਗਏ। ਤੇ ਆਪਾਂ ਕੰਟੀਨਿਊ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਤੇ ਵਧੀਆ ਸੀ ਭੈਣਾਂ ਭਰਾਵਾਂ ਨਾਲ ਪਿਆਰ। ਤੇ ਛੋਟੇ ਹੁੰਦੇ ਸੀ ਹਨਾ, ਇਕੱਠੇ ਪਰਿਵਾਰ, ਵੱਡੇ ਪਰਿਵਾਰ, ਫੈਮਿਲੀ ਵੱਡੀ ਹੁੰਦੀ ਸੀ ਹਨਾ।
ਜੀ ਜੀ ਜੀ।
ਤੇ ਸੁੱਖ ਨਾਲ ਉਦੋਂ ਭੈਣ ਭਰਾਵਾਂ ਦੀ ਗਿਣਤੀ ਵੀ ਵੱਧ ਹੁੰਦੀ ਸੀ। ਚਾਰ ਤੋਂ ਲੈ ਕੇ 5 ਤੱਕ, 6 ਤੱਕ ਤਾਂ ਆਮ ਹੀ ਚੱਲਦਾ ਸੀ ਹਨਾ।
ਜੀ।
ਤੇ ਪਿਆਰ ਵੀ ਸੀ ਤੇ ਲੜਦੇ ਝਗੜਦੇ ਵੀ ਸੀ ਵਾਧੂ।
ਬਿਲਕੁਲ
ਤੇ ਜੇ ਪਹਿਲਾਂ ਲੜਦੇ ਝਗੜਦੇ ਵੀ ਸੀ ਤੇ ਬਾਅਦ ਵਿੱਚ ਪਿਆਰ ਵੀ ਓਨਾ ਹੀ ਬਣਿਆ, ਕਿਉਂਕਿ ਜਦੋਂ ਸਮਝ ਆ ਗਈ ਵੀ ਕੀ ਕੀ ਸਹੀ ਆ, ਕੀ ਕੀ ਗਲਤ ਆ।
ਬਿਲਕੁਲ।
ਪਰ ਮੈਨੂੰ ਹੁਣ ਐਂ ਲੱਗਦਾ ਹੈ ਵੀ ਮੈਨੂੰ ਬਹੁਤ ਪਿਆਰ ਆਪਣੇ ਭੈਣਾਂ ਭਰਾਵਾਂ ਨਾਲ।
ਜੀ।
ਮੇਰੇ ਭਰਾਵਾਂ ਨਾਲ ਮੈਨੂੰ ਬਹੁਤ ਪਿਆਰ ਆ, ਮੇਰੀ ਭਾਬੀਆਂ ਨਾਲ ਮੈਨੂੰ ਬਹੁਤ ਪਿਆਰ ਆ।
ਜੀ।
ਇੱਥੇ ਤੱਕ ਕਿ ਮੇਰੀਆਂ ਭਾਬੀਆਂ ਮੈਨੂੰ ਮੇਰੇ ਨਾਲ ਸਹੇਲੀਆਂ ਵਾਂਗ ਰਹਿੰਦੀਆਂ ਨੇ।
ਓਕੇ ਜੀ।
ਤੇ ਹਰ ਦੁੱਖ ਸੁੱਖ, ਹਾਂ,
ਪਿਆਰ ਹੋਣਾ ਵੀ ਚਾਹੀਦਾ, ਨਣਦ ਭਰਜਾਈ ਦਾ ਸਹੇਲੀਆਂ ਵਾਲਾ ਹੀ ਪਿਆਰ ਹੋਣਾ ਚਾਹੀਦਾ, ਤਾਂ ਹੀ ਘਰ ਚੱਲਦੇ ਨੇ।
ਤੇ ਵੱਡਾ ਭਰਾ ਮੇਰਾ ਹੁਣ ਥੋੜਾ ਸ਼ਹਿਰ ਚਲਾ ਗਿਆ, ਪਹਿਲਾਂ ਉਹ ਇਕੱਲੇ ਸੀ, ਭਾਬੀ ਸੀ, ਉਹਨਾਂ ਨਾਲ ਵੀ ਕਦੀ ਹੱਸਣਾ, ਕਦੀ ਲੜ ਵੀ ਪੈਣਾ ਤੇ ਇਕੱਠੇ ਕੰਮ ਵੀ ਕਰਨਾ ਤੇ ਹਨਾ ਇਹ ਕੁਛ ਸਾਰਾ ਕੁਝ ਚੱਲਦਾ ਰਿਹਾ ਸੀ।
ਓਕੇ।
ਪਰ ਪਿਆਰ ਸਾਡਾ ਇੰਨਾ ਸੀ, ਜਦੋਂ ਮੈਂ ਵਿਆਹ ਤੋਂ ਬਾਅਦ ਜਾਣਾ, ਅਸੀਂ ਰਾਤ ਨੂੰ 2-2 ਵਜੇ ਤੱਕ ਸੋਣਾ ਨਹੀਂ, ਅਸੀਂ ਗੱਲਾਂ ਬਾਤਾਂ ਕਰਦੀਆਂ ਰਹਿਣਾ।
ਜੀ।
ਜੇ ਕਿਤੇ ਫੋਨ ਵੀ ਕਰਨਾ ਹੈ ਨਾ ਤੇ ਉਹਨਾਂ ਨੇ ਇੰਤਜ਼ਾਰ ਕਰਨਾ
ਜੀ।
ਵੀ ਕਦੋਂ ਮੇਰੀ ਵਾਰੀ ਆਊਗੀ ਗੱਲ ਕਰਨ ਦੀ।
ਹਾਂਜੀ।
ਤੇ ਜਦੋਂ ਮੈਂ ਮੇਰੇ ਵਿਆਹ ਤੋਂ ਬਾਅਦ ਨਾ ਫਿਰ ਜਦੋਂ ਕਦੀ ਮੈਂ ਫੋਨ ਕਰਨਾ ਨਾ, ਉਦੋਂ ਲੈਂਡਲਾਈਨ ਫੋਨ ਹੁੰਦੇ ਸੀ ਜ਼ਿਆਦਾ ਹਨਾ।
ਜੀ।
ਤੇ ਜਦੋਂ ਮੈਂ ਫ੍ਰੀ ਹੋ ਕੇ ਕੰਮਾਂ ਕਾਰਾਂ ਤੋਂ ਫੋਨ ਕਰਨਾ ਤਾਂ ਉਹਨਾਂ ਨੇ ਨਾ ਫਟਾਫਟ ਨਾ ਆ ਕੇ ਲਾਈਨ 'ਚ ਖੜ੍ਹ ਜਾਣਾ ਵੀ ਪਹਿਲਾਂ ਮੈਂ ਗੱਲ ਕਰਨੀ ਹੈ, ਪਹਿਲਾਂ ਮੈਂ ਕਰਨੀ, ਇੰਤਜ਼ਾਰ ਕਰਨਾ, ਵਾਰੀ ਸਿਰ ਉਹਨਾਂ ਨੇ ਗੱਲ ਕਰਨੀ।
ਜੀ।
ਮੈਂ ਸ਼ੋਰਟਲੀ ਦੱਸਦੀ ਹਾਂ ਕਿ ਮਤਲਬ ਵੀ ਲੜਦੇ ਝਗੜਦੇ ਵੀ ਸੀ, ਮਤਲਬ ਛੋਟੀਆਂ ਛੋਟੇ ਹਨਾ, ਮਤਲਬ ਹਾਸੇ ਖੇਡੇ ਲਾ ਲਓ ਜਿਵੇਂ ਥੋੜ੍ਹਾ ਜਿਹਾ ਹੁੰਦਾ ਆ, ਪਰ ਪਿਆਰ ਇੰਨਾ ਸੀ ਕਿ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦੀ ਵੀ ਪਿਆਰ ਵੀ ਬਹੁਤ ਸੀ।
ਕਿ ਇੱਕ ਦੂਜੇ ਦੇ ਬਿਨਾਂ ਰਹਿ ਨਹੀਂ ਸੀ ਸਕਦੇ, ਬਿਆਨ ਨਹੀਂ ਕਰ ਸਕਦੇ ਬਹੁਤ।
ਵੀ 2-2 ਵਜੇ ਤੱਕ ਰਾਤ ਨੂੰ ਅਸੀਂ ਗੱਲਾਂ ਕਰਨੀਆਂ ਬੈਠ ਕੇ।
ਸਾਨੂੰ ਸਵੇਰ ਹੋ ਜਾਂਦੀ ਸੀ, ਪਾਠੀ ਵੀ ਲੱਗ ਜਾਂਦਾ ਸੀ ਕਈ ਵਾਰੀ ਗੁਰਦੁਆਰਾ ਸਾਹਿਬ ਦੇ ਵਿੱਚ, ਸਾਨੂੰ ਗੱਲਾਂ ਕਰਦੀਆਂ ਨੂੰ। ਤੜਕੇ ਸਵੇਰੇ ਆ ਕੇ ਸੌਣਾ ਅਸੀਂ।
ਬਹੁਤ ਗੂੜਾ ਸੰਬੰਧ ਸੀ, ਬਹੁਤ ਗੂੜਾ ਪਿਆਰ ਸੀ ਤੁਹਾਡਾ ਉਹਨਾਂ ਦੇ ਨਾਲ।
ਤੇ ਫਿਰ ਉਸ ਤੋਂ ਬਾਅਦ ਹਨਾ
ਤੇ ਮੰਮਾ, ਤੇ ਤੁਸੀਂ ਫਿਰ ਅੱਜ ਦੇ ਪਰਿਵਾਰ ਦੇ ਵਿੱਚ ਭੈਣ ਭਾਈਆਂ ਦੀ ਕਿਸ ਤਰ੍ਹਾਂ ਦੀ Bonding ਦੇਖਦੇ ਹੋ? ਮੈਨੂੰ ਤਾਂ ਨਹੀਂ ਲੱਗਦਾ ਕਿ ਅੱਜ ਕੱਲ੍ਹ ਦੇ ਭੈਣ ਭਾਈਆਂ ਦੇ ਵਿੱਚ ਵੀ ਇੰਨਾ ਜ਼ਿਆਦਾ ਪਿਆਰ ਹੈ ਜਿੰਨਾ ਪਹਿਲਾਂ ਹੁੰਦਾ ਸੀ। ਅੱਜ ਕੱਲ੍ਹ ਦੇ ਭੈਣ ਭਾਈ ਦਾ ਪਿਆਰ ਬਹੁਤ ਜ਼ਿਆਦਾ ਘੱਟ ਗਿਆ। ਪਿਆਰ ਉਨਾ ਹੀ ਹੈ, ਪਰ ਜਿਹੜੀ Bonding ਹੈ ਉਹ ਘੱਟ ਗਈ ਹੈ। Bonding ਹੁੰਦੀ ਹੈ ਕਿ ਅਸੀਂ ਹਰ ਇੱਕ ਖੁਸ਼ੀ ਦਾ ਧਿਆਨ ਰੱਖਣਾ, ਹਰ ਇੱਕ ਖੁਸ਼ੀ ਨੂੰ ਅਸੀਂ ਆਪਣੇ ਭੈਣ ਭਾਈਆਂ ਨੂੰ ਦੇਣੀ ਹੈ ਤੇ ਭੈਣ ਭਾਈਆਂ ਤੋਂ ਬਿਨਾਂ ਅਸੀਂ ਰਹਿ ਨਹੀਂ ਸਕਣਾ। ਤੇ ਅੱਜ ਕੀ ਹੁੰਦਾ ਕਿ ਸਾਡਾ ਭਾਈ ਕਿਤੇ ਬਾਹਰ ਗਿਆ ਤੇ ਭੈਣ ਕਦੇ ਫੋਨ ਕਰਕੇ ਪੁੱਛਦੀ ਨਹੀਂ, ਵੀਰੇ ਤੂੰ ਕਦੋਂ ਆਉਣਾ? ਅਗਰ ਪੁੱਛ ਵੀ ਲਵੇ ਤਾਂ ਭਾਈ ਕਹਿ ਦਿੰਦਾ ਤੂੰ ਕੀ ਲੈਣਾ ਕਿ ਮੈਂ ਆ ਜਾਊਂਗਾ। ਪਰ ਮੈਂ ਸਾਰਿਆਂ ਨੂੰ ਇਹੀ ਰਿਕਵੈਸਟ ਕਰ ਰਹੀ ਹਾਂ ਕਿ ਜਿੰਨੇ ਵੀ ਭੈਣ ਭਾਈ ਇਹ ਗੱਲ ਕਹਿੰਦੇ ਨੇ ਜਾਂ ਇਸ ਤਰ੍ਹਾਂ ਕਰਦੇ ਨੇ ਤਾਂ ਤੁਸੀਂ ਪਲੀਜ਼ ਨਾ ਕਰਿਆ ਕਰੋ, ਕਿਉਂਕਿ ਤੁਹਾਡੀਆਂ ਭੈਣਾਂ ਨੂੰ ਚਿੰਤਾ ਹੁੰਦੀ ਹੈ ਤੇ ਭੈਣੋ ਤੁਹਾਡੇ ਵੀਰਿਆਂ ਨੂੰ ਚਿੰਤਾ ਹੁੰਦੀ ਹੈ। ਇੱਕ ਦੂਸਰੇ ਦੀ ਗੱਲ ਸੁਣਿਆ ਕਰੋ, ਸਮਝਿਆ ਕਰੋ, ਫਿਰ ਉਹਦਾ ਜਵਾਬ ਦਿਆ ਕਰੋ। ਤੇ ਮੈਂ ਅੱਜ ਦੇ ਟਾਈਮ ਦੇ ਵਿੱਚ ਇੱਕ ਇਹ ਗੱਲ ਵੀ ਆ, Bonding ਇਸ ਲਈ ਵੀ ਪਰਿਵਾਰਾਂ ਦੇ ਵਿੱਚ ਘੱਟ ਗਈ ਆ ਕਿਉਂਕਿ ਸਾਡੇ ਯਾਰੀ ਦੋਸਤੀ, ਸਾਡੇ ਬੈਸਟ ਫਰੈਂਡਸ ਬਹੁਤ ਜ਼ਿਆਦਾ ਵੱਧ ਗਏ ਨੇ। ਜਦੋਂ ਅਸੀਂ ਆਪਣੇ ਬੈਸਟ ਫਰੈਂਡਸ ਨੂੰ, ਯਾਰੀ ਦੋਸਤੀ ਨੂੰ ਟਾਈਮ ਦੇਣ ਲੱਗ ਗਏ ਤਾਂ ਸਾਡਾ ਪਰਿਵਾਰ ਨੂੰ ਤਾਂ ਅਸੀਂ ਟਾਈਮ ਦੇ ਹੀ ਨਹੀਂ ਰਹੇ। ਅਗਰ ਅਸੀਂ ਆਪਣੇ ਪਰਿਵਾਰ ਦੇ ਵਿੱਚ ਬੈਠੇ ਹਾਂ, ਫਿਰ ਅਸੀਂ ਆਪਣੇ ਫੋਨ ਨੂੰ ਟਾਈਮ ਦੇ ਰਹੇ ਹਾਂ। ਫੋਨ ਨੂੰ ਅਸੀਂ ਆਪਣਾ ਬੈਸਟ ਫਰੈਂਡ ਬਣਾਇਆ ਹੋਇਆ। ਅਗਰ ਆਪਾਂ ਆਪਣੇ ਫੋਨ ਛੱਡ ਕੇ ਆਪਣੇ ਪਰਿਵਾਰ ਮੈਂਬਰਾਂ ਨੂੰ ਟਾਈਮ ਦਈਏ, ਭੈਣ ਭਾਈਆਂ ਨੂੰ ਟਾਈਮ ਦਈਏ, ਤਾਂ ਉਹਨਾਂ ਦੀ ਵੀ ਹਰ ਇੱਕ ਦੀ Bonding ਬਹੁਤ ਜ਼ਿਆਦਾ ਵਧੀਆ ਹੁੰਦੀ ਆ। ਹਰ ਕੋਈ ਖੁਸ਼ੀ ਦਾ ਧਿਆਨ ਰੱਖੇਗਾ। ਤੇ ਅੱਜ ਦੇ ਸਮੇਂ ਦੇ ਵਿੱਚ ਖੁਸ਼ੀਆਂ ਦਾ ਧਿਆਨ ਹੀ ਨਹੀਂ ਰੱਖਿਆ ਜਾਂਦਾ। ਸਿਰਫ ਔਰ ਸਿਰਫ ਧਿਆਨ ਕਿਸ ਦਾ ਰੱਖਿਆ ਜਾਂਦਾ ਹੈ ਕਿ ਸਾਡਾ ਇਹ ਬੈਸਟ ਫਰੈਂਡ ਆ, ਸਾਡਾ ਉਹ ਬੈਸਟ ਫਰੈਂਡ ਆ। ਆਪਾਂ ਲੋੜ ਤੋਂ ਵੱਧ ਕੇ ਆਪਣੀ ਯਾਰੀ ਦੋਸਤੀ ਨੂੰ ਟਾਈਮ ਦਿੰਦੇ ਆ, ਉਹਨਾਂ ਲਈ ਹਰ ਇੱਕ ਖੁਸ਼ੀ ਦੇਖਦੇ ਆ। ਤੁਸੀਂ ਖੁਦ ਵੀ ਸੋਚ ਕੇ ਦੇਖੋ, ਜਦੋਂ ਸਾਡੀ ਕਿਸੇ ਸਹੇਲੀ ਦਾ ਜਾਂ ਸਾਡੇ ਕਿਸੇ ਯਾਰ ਦੋਸਤ ਮਿੱਤਰ ਦਾ ਬਰਥਡੇ ਹੁੰਦਾ, ਅਸੀਂ ਕੇਕ ਲੈ ਕੇ ਜਾਂਦੇ ਹਾਂ, ਖੁਸ਼ੀ-ਖੁਸ਼ੀ ਕੇਕ ਲੈ ਕੇ ਜਾਂਦੇ ਹਾਂ ਤੇ ਉੱਥੇ ਪਾਰਟੀ ਕਰਦੇ ਹਾਂ, ਕਲੱਬ ਦੇ ਵਿੱਚ ਜਾਂਦੇ ਹਾਂ, ਇੰਜੋਏ ਕਰਕੇ ਆਉਂਦੇ ਹਾਂ। ਪਰ ਜਦੋਂ ਸਾਡੇ ਘਰ ਦੇ ਵਿੱਚ ਭੈਣ ਭਾਈ ਦਾ ਕਿਸੇ ਦਾ ਬਰਥਡੇ ਹੁੰਦਾ, ਅਸੀਂ ਕੇਕ ਨਹੀਂ ਲੈ ਕੇ ਆਉਂਦੇ, ਅਸੀਂ ਖੁਸ਼ੀਆਂ ਮਨਾਉਂਦੇ ਹੀ ਨਹੀਂ। ਅਗਰ ਮਨਾਉਂਦੇ ਹਾਂ, ਲੈ ਕੇ ਆਉਂਦੇ ਹਾਂ, ਤਾਂ ਅਸੀਂ ਇੱਕ ਦੂਸਰੇ ਦੇ ਭੈਣ ਭਾਈ ਤੇ ਸਿਰਫ ਰੋਅਬ ਹੀ ਮਾਰਦੇ ਹਾਂ, ਫਟਾਫਟ ਕੇਕ ਕੱਟੋ, ਸਾਡੇ ਕੋਲ ਇੰਨਾ ਟਾਈਮ ਹੈ ਨਹੀਂ। ਫੋਟੋਜ਼ ਕੀ ਖਿੱਚੀ ਜਾਂਦੇ ਹੋ ਤੁਸੀਂ, ਸਾਡੇ ਕੋਲ ਇੰਨਾ ਟਾਈਮ ਹੈ ਨਹੀਂ। ਕਿਉਂ, ਕੀ ਗੱਲ? ਇਹ ਤੁਹਾਨੂੰ ਕੋਈ ਜ਼ਰੂਰੀ ਨਹੀਂ ਪਰਿਵਾਰ। ਪਰਿਵਾਰ ਨੂੰ ਵੀ ਓਨਾ ਹੀ ਪਿਆਰ ਕਰੋ ਜਿੰਨਾ ਤੁਸੀਂ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨੂੰ ਕਰਦੇ ਆ।
ਤੇ ਹੁਣ ਆਪਾਂ ਮੰਮਾ ਨੂੰ ਪੁੱਛਦੇ ਹਾਂ ਕਿ ਇਹਨਾਂ ਦੀ Bonding ਕਿਹਦੇ ਨਾਲ ਆ, ਕਿਉਂਕਿ ਥੋੜੇ ਜਿਹੇ ਇਮੋਸ਼ਨਲ ਹੋ ਗਏ ਸੀ ਨਾ, ਪੁੱਛਣਾ ਤਾਂ ਬਣਦਾ ਹੈ। ਹਾਂਜੀ ਮੰਮਾ ਜੀ, ਤੁਹਾਡੀ Bonding ਕਿਹਦੇ ਨਾਲ ਹੈ ਬੈਸਟ ਫਰੈਂਡਸ ਦੇ ਵਿੱਚ, ਸਰਕਲ ਦੇ ਵਿੱਚੋਂ?
ਮੇਰੀ ਵੈਸੇ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸਿਮਰਨ ਵੀ ਸਾਰਿਆਂ ਦੀ ਆਪਣੀ ਆਪਣੀ ਅਹਿਮੀਅਤ ਹੁੰਦੀ ਹੈ, ਹਨਾ।
ਜੀ ਜੀ।
ਪਰ ਕੁਛ ਹੁੰਦਾ ਆ ਕਿ ਜਿਹਦੇ ਨਾਲ ਅਸੀਂ ਬਹੁਤ ਜ਼ਿਆਦਾ ਗੱਲਾਂ ਕਰਦੇ ਹਾਂ, ਹਨਾ, ਜਿਹਦੇ ਵਿੱਚ ਗੱਲਾਂ ਕਰਨ ਵਿੱਚ ਮੇਰੀਆਂ ਭਾਬੀਆਂ ਨੇ ਜ਼ਿਆਦਾ।
ਜੀ।
ਤੇ ਹੁਣ ਮੈਂ ਥੋੜ੍ਹਾ ਜਿਹਾ ਰੁਝੇਵਿਆਂ 'ਚ ਰੁੱਝ ਗਈ ਹਾਂ ਜ਼ਿਆਦਾ, ਤੇ ਮੈਨੂੰ ਗੱਲਬਾਤ ਕਰਨ ਦਾ ਵਕਤ ਘੱਟ ਮਿਲਦਾ, ਤੇ ਉਹ ਵੀ ਬਿਜ਼ੀ ਨੇ, ਭਰਾ ਬਾਹਰ ਚਲੇ ਗਏ ਨੇ ਤੇ ਉਹਨਾਂ ਦੀ ਜ਼ਿੰਮੇਵਾਰੀ ਵੱਧ ਗਈ ਹੈ, ਬੱਚੇ ਵੱਡੇ ਹੋ ਗਏ ਨੇ, ਹਨਾ।
ਜੀ। ਜੀ। ਜੀ ਜੀ।
ਗੱਲ ਘੱਟ ਹੁੰਦੀ ਆ, ਪਰ ਜਦੋਂ ਕਰੀਏ ਤੇ ਫਿਰ ਲੰਮੀ ਚੌੜੀ ਗੱਲ ਹੁੰਦੀ ਆ, ਹਨਾ।
ਜੀ ਜੀ।
ਤਾਂ ਉਹਨਾਂ ਦੇ ਟਾਈਮ ਦਾ ਵੀ ਧਿਆਨ ਰੱਖਣਾ ਪੈਂਦਾ ਹੈ ਨਾ।
ਜੀ।
ਤੇ ਅੱਗੋਂ ਮੇਰੀਆਂ ਸਹੇਲੀਆਂ ਨੇ ਹੈਗੀਆਂ ਨੇ, ਘੱਟੋ ਘੱਟ 4 ਕੁ 5 ਸਹੇਲੀਆਂ ਹੈਗੀਆਂ ਨੇ ਮੈਂ ਜਿਨ੍ਹਾਂ ਨਾਲ ਆਪਣੇ ਦਿਲਾਂ ਦੀਆਂ ਗੱਲਾਂ ਕਰਦੀ ਹਾਂ, ਜਿਹਦੇ ਵਿੱਚੋਂ ਇੱਕ ਦੋ ਜ਼ਿਆਦਾ ਨੇ, ਦੋ ਜਾਂ ਤਿੰਨ ਕਹਿ ਲਓ, ਵੀ ਜਿਹਦੇ ਨਾਲ ਮੈਂ ਹਰ ਦੁੱਖ ਸੁੱਖ ਕਰ ਲੈਂਦੀ ਹਾਂ, ਹਨਾ।
ਗੱਲ ਕਰ। ਹਾਂਜੀ। ਜੀ। ਜੀ।
ਉਹ ਮੈਨੂੰ ਮੇਰੇ ਨਾਲ ਕਰਦੀਆਂ ਨੇ, ਮੈਂ ਉਹਨਾਂ ਨਾਲ ਕਰਦੀਆਂ ਨੇ, ਤੇ ਸਮਾਂ ਬੜਾ ਵਧੀਆ ਲੰਘਦਾ ਆ। ਤੇ ਭਾਬੀਆਂ ਤਾਂ ਕਿਆ ਬਾਤ ਹੈ, ਭਾਬੀਆਂ ਦਾ ਆਪਣਾ ਹੀ ਰਿਸ਼ਤਾ ਹੁੰਦਾ ਹੈ, ਤੁਹਾਨੂੰ ਪਤਾ ਹੀ ਆ ਭਰਾਵਾਂ ਨਾਲ, ਹੈ ਨਾ।
ਜੀ। ਕਿੰਨੀਆਂ ਭਾਬੀਆਂ ਤੁਹਾਡੀਆਂ?
ਤੇ ਮੇਰੀਆਂ ਭਰਜਾਈਆਂ ਤਿੰਨ, ਤਿੰਨ ਭਾਬੀਆਂ ਨੇ ਮੇਰੀਆਂ।
ਤਿੰਨ। ਤਿੰਨਾਂ ਨਾਲ ਬਹੁਤ ਵਧੀਆ Bonding ਆ ਮੰਮਾ ਦੀ।
ਹਾਂ, ਤੇ ਪਿੰਡ ਵਾਲੀਆਂ ਵੱਡੇ ਤਾਂ ਸ਼ਹਿਰ ਚਲੇ ਗਏ, ਚਲੋ ਉਹਨਾਂ ਦਾ ਥੋੜ੍ਹਾ ਜਿਹੜਾ ਸੰਪਰਕ ਆ ਥੋੜ੍ਹਾ ਜਿਹਾ ਘੱਟ ਗਿਆ ਆ, ਤੇ ਪਰ ਮਿਲਦੇ ਨੇ, ਬੜੇ ਵਧੀਆ ਮਿਲਦੇ ਨੇ ਜਦੋਂ ਵੀ ਆਉਂਦੇ ਨੇ। ਤੇ ਪਿੰਡ ਵਾਲੀਆਂ ਨਾਲ ਕਿਉਂਕਿ ਆਪਣਾ ਵੀ ਗੇੜਾ ਵੱਜਦਾ ਰਹਿੰਦਾ ਹੈ ਨਾ, ਤੇ ਉਹਨਾਂ ਨਾਲ ਫਿਰ ਬਹੁਤਾ ਜ਼ਿਆਦਾ ਗੱਲਾਂ ਬਾਤਾਂ ਖੁੱਲਦੀਆਂ ਨੇ।
ਹਾਂਜੀ। <laughs>
ਪਰ ਜਦੋਂ ਮੈਂ ਕਿਤੇ ਜਾਵਾਂ ਨਾ, ਜਦੋਂ ਘਰ ਨਾ ਹੋਣ, ਮੈਨੂੰ ਸਕੂਨ ਨਹੀਂ ਮਿਲਦਾ, ਮੈਨੂੰ ਸਕੂਨ ਉਹਨਾਂ ਨਾਲ ਮਿਲਦਾ ਜ਼ਿਆਦਾ, ਹੈ ਨਾ।
ਹਮ। ਹਮ ਜੀ। ਹਮ।
ਸਹੇਲੀਆਂ ਨਾਲ ਵੱਖਰਾ ਆ, ਤੇ ਭਰਾ ਵੀ ਬੜਾ ਕਰਦੇ ਨੇ।
ਸਹੇਲੀਆਂ ਨਾਲ। ਹਮ।
ਗੱਲ ਭਾਵੇਂ ਅਸੀਂ ਬਹੁਤ ਘੱਟ ਕਰੀਏ, ਪਰ ਪਿਆਰ ਬਹੁਤ ਆ ਮੇਰਾ ਮੇਰੇ ਭਰਾਵਾਂ ਨਾਲ।
ਹਮ। ਤੁਹਾਡੀਆਂ ਸਹੇਲੀਆਂ ਨਾਲ
ਮੈਂ ਜਦੋਂ ਜਿੱਥੇ ਭਰਾਵਾਂ ਦੀ ਗੱਲ ਆ ਜੇ ਨਾ,
ਰੋਣਾ ਆ ਜਾਂਦਾ, ਇਮੋਸ਼ਨਲ ਹੋ ਜਾਂਦੇ, ਹੰਝੂ ਆ ਜਾਂਦੇ ਨੇ ਅੱਖਾਂ ਦੇ ਵਿੱਚ।
ਮੇਰੇ ਅੱਖਾਂ 'ਚ ਹੰਝੂ ਆ ਜਾਂਦੇ ਨੇ।
ਪਰ ਤੁਸੀਂ ਕੋਈ ਨਹੀਂ, ਉਦਾਸ ਨਹੀਂ ਹੋਣਾ, ਇਮੋਸ਼ਨਲ ਨਹੀਂ ਹੋਣਾ, ਤੇ ਭੈਣ ਭਾਈਆਂ ਦਾ ਪਿਆਰ ਤਾਂ ਇਦਾਂ ਹੀ ਬਰਕਰਾਰ ਰਹਿਣਾ ਹੈ, ਕੋਈ ਗੱਲ ਨਹੀਂ। ਫਿਰ ਵੀ ਕੂਲ ਡਾਊਨ। ਨਰਵਸ ਹੋ ਗਏ ਨੇ ਥੋੜਾ ਜਿਹਾ ਮੰਮਾ, ਕਿਉਂਕਿ ਭਾਈ ਬਾਹਰ ਨੇ ਮੰਮਾ ਦੇ, ਇੱਕ ਬ੍ਰਦਰ ਮੰਮਾ ਦੇ ਸ਼ਹਿਰ ਰਹਿੰਦੇ ਨੇ, ਤੇ ਯਾਦ ਤਾਂ ਫਿਰ ਭੈਣ ਭਾਈਆਂ ਦੀ ਆਏ ਜਾਂਦੀ ਹੈ। ਇਸੇ ਲਈ ਮੈਂ ਤੁਹਾਨੂੰ ਕਹਿ ਰਹੀ ਹਾਂ ਦੋਸਤੋ ਕਿ ਆਪਣੇ ਭੈਣ ਭਾਈਆਂ ਦੀ ਸਤਿਕਾਰ ਕਰਿਆ ਕਰੋ, ਭੈਣ ਭਾਈਆਂ ਦਾ ਉਹਨੂੰ ਪਿਆਰ ਕਰਿਆ ਕਰੋ, ਕਿਉਂਕਿ ਜਦੋਂ ਕੁੜੀਆਂ ਦਾ ਵਿਆਹ ਹੋ ਜਾਂਦਾ ਹੈ ਤੇ ਮੁੰਡਿਆਂ ਦਾ ਵੀ ਵਿਆਹ ਹੋ ਜਾਂਦਾ, ਜਦੋਂ ਉਸ ਟਾਈਮ ਭੈਣ ਭਾਈਆਂ ਦੀ ਕਮੀ ਬਹੁਤ ਜ਼ਿਆਦਾ ਮਹਿਸੂਸ ਹੁੰਦੀ ਹੈ। ਅਸੀਂ ਉਹ ਚੀਜ਼ ਕਰਦੇ ਜਾ ਰਹੇ ਹਾਂ ਜੋ ਕਿ ਸਾਨੂੰ ਬਾਅਦ ਚ ਪਛਤਾਵਾ ਹੁੰਦਾ ਬਹੁਤ। ਫਿਰ ਅਸੀਂ ਆਪਣੇ ਬਚਪਨ ਦੀਆਂ ਬੀਤੇ ਪਲ ਦੀਆਂ ਗੱਲਾਂ ਯਾਦ ਕਰਦੇ ਹਾਂ ਕਿ ਅੱਜ ਕਾਸ਼ ਇੰਨਾ ਇੱਦਾਂ ਹੁੰਦਾ ਜਾਂ ਸਾਡਾ ਭੈਣ ਭਾਈ ਸਾਡੇ ਨਾਲ ਖੜਾ ਹੁੰਦਾ ਤਾਂ ਸਾਡਾ ਪਿਆਰ ਹੁੰਦਾ। ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਬਾਹਰਲੇ ਦੋਸਤ ਨਾ ਰੱਖੋ, ਬਾਹਰਲੇ ਦੋਸਤ ਵੀ ਬਹੁਤ ਜ਼ਰੂਰੀ ਨੇ। ਹਰ ਇੱਕ ਦੇ ਲਾਈਫ ਦੇ ਵਿੱਚ ਇੱਕ ਇੱਦਾਂ ਦਾ ਪਰਸਨ ਜ਼ਰੂਰ ਹੁੰਦਾ ਹੈ ਕਿ ਜਿਹਦੇ ਨਾਲ ਸਾਡੀ Bonding ਬਹੁਤ ਜ਼ਿਆਦਾ ਹੁੰਦੀ ਹੈ ਤੇ ਅਸੀਂ ਆਪਣੀਆਂ ਪਰਸਨਲ ਗੱਲਾਂ ਉਸਦੇ ਨਾਲ ਹੀ ਸ਼ੇਅਰ ਕਰਦੇ ਹਾਂ, ਆਪਣੇ ਦੁੱਖ ਸੁੱਖ ਆਪਣਾ ਹਰ ਇੱਕ ਆਪਣੀ ਜਿਹਦੇ ਨਾਲ ਸਾਡੀ Bonding ਹੁੰਦੀ ਹੈ ਉਸ 'ਤੇ ਅਸੀਂ ਟਰਸਟ ਕਰਦੇ ਹਾਂ, ਉਹਦੇ ਵਿੱਚ ਸਾਨੂੰ ਇੰਟਰਸਟ ਹੁੰਦਾ ਹੈ ਤੇ ਸਾਡਾ ਜਿਹੜਾ ਰਿਲੇਸ਼ਨ ਹੁੰਦਾ ਅਸੀਂ ਬਹੁਤ ਜ਼ਿਆਦਾ ਉਸ ਨਾਲ ਮਜ਼ਬੂਤ ਬਣਾ ਲੈਂਦੇ ਹਾਂ। ਤੇ ਤੁਹਾਡੇ ਲਈ ਤੁਹਾਡੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਪਰਸਨ ਹੋਣਾ ਵੀ ਚਾਹੀਦਾ ਜਿਹਦੇ ਨਾਲ ਤੁਸੀਂ ਆਪਣੀਆਂ ਸਾਰੀਆਂ ਗੱਲਾਂ ਕਰੋ, ਖੁਸ਼ੀ ਦੇ ਪਲ ਵੀ ਉਹਦੇ ਨਾਲ ਇੰਜੋਏ ਕਰੋ ਤੇ ਦੁੱਖ ਦੇ ਪਲ ਵੀ ਕਰੋ, ਪਰ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੋ। ਮੇਰੀ ਲਾਈਫ ਦੇ ਵਿੱਚ ਵੀ ਇੱਕ ਪਰਸਨ ਨੇ ਜਿਨ੍ਹਾਂ ਨਾਲ ਮੇਰੀ ਬਹੁਤ Bonding ਆ, ਉਹ ਹੈ ਮੇਰੇ ਹਸਬੈਂਡ। ਮੈਂ ਹਰ ਇੱਕ ਗੱਲ ਉਹਨਾਂ ਨਾਲ ਸ਼ੇਅਰ ਕਰਦੀ ਹਾਂ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ, ਮੈਂ ਹਰ ਗੱਲ ਉਹਨਾਂ ਨਾਲ ਸ਼ੇਅਰ ਕਰਨੀ ਆ। ਗੁੱਸੇ ਗਿਲੇ ਵੀ ਹੋ ਜਾਂਦੇ ਹਾਂ ਅਸੀਂ, ਪਰ ਉਹਨਾਂ ਨੂੰ ਮੇਰੀ ਪਹਿਚਾਣ ਤੇ ਮੈਨੂੰ ਉਹਨਾਂ ਦੀ ਪਹਿਚਾਣ ਹੋ ਜਾਂਦੀ ਆ ਕਿ ਅੱਜ ਕੁਝ ਹੋਇਆ ਕਿ ਤੂੰ ਉਦਾਸ ਦਿਖ ਰਹੀ ਆ। ਤੇ ਮੈਂ ਉਹਨਾਂ ਦਾ ਵੀ ਬਹੁਤ ਵੱਡਾ thank you ਕਰਨਾ ਚਾਹੂੰਗੀ ਕਿ ਉਹ ਮੇਰਾ ਬਹੁਤ ਜ਼ਿਆਦਾ ਕਰਦੇ ਨੇ। ਉਹ ਮੇਰੇ ਤੋਂ ਵੀ ਪਹਿਲਾਂ ਮੇਰਾ ਚਿਹਰਾ ਪਹਿਚਾਣ ਲੈਂਦੇ ਨੇ ਕਿ ਮੈਂ ਉਦਾਸ ਹਾਂ ਜਾਂ ਖੁਸ਼ ਹਾਂ ਜਾਂ ਮੈਨੂੰ ਕੀ ਹੋਇਆ ਕੀ ਨਹੀਂ। ਇਹੀ ਅਸਲ ਪਿਆਰ ਹੁੰਦਾ ਹੈ, ਇਹੀ ਅਸਲ Bonding ਹੁੰਦੀ ਹੈ। ਇਸੇ ਤਰ੍ਹਾਂ ਹੀ ਮੰਮਾ ਦੀ ਪ੍ਰਭਨੂਰ ਦੇ ਨਾਲ ਤੇ ਮੇਰੇ ਹਸਬੈਂਡ ਨਾਲ, ਮੰਮਾ ਦੀ ਪਾਪਾ ਦੇ ਨਾਲ, ਮੇਰੇ ਨਾਲ ਬਹੁਤ ਅੱਛੀ Bonding ਆ। ਅਸੀਂ ਇੱਕ ਦੂਸਰੇ ਨੂੰ ਸਮਝਦੇ ਹਾਂ, ਅਗਰ ਕੁਝ ਹੋ ਵੀ ਜਾਂਦਾ ਅਸੀਂ ਇੱਕ ਦੂਸਰੇ ਨੂੰ ਅੰਡਰਸਟੈਂਡ ਕਰਦੇ ਹਾਂ। ਤੇ ਕੁਝ ਜਦੋਂ ਤੁਹਾਡੀ ਮਿਸਅੰਡਰਸਟੈਂਡਿੰਗਸ ਹੋ ਵੀ ਜਾਂਦੀਆਂ ਨੇ ਤਾਂ ਤੁਹਾਨੂੰ ਅੰਡਰਸਟੈਂਡ ਕਰਨਾ ਚਾਹੀਦਾ। ਤੁਸੀਂ ਇੱਕ ਦੂਜੇ ਨੂੰ ਸਮਝਾਓ, ਬੈਠੋ, ਇੱਕ ਦੂਸਰੇ ਤੋਂ ਸੌਰੀ ਫੀਲ ਕਰੋ ਤੇ ਬਸ ਗੁੱਸੇ ਮਿਟ ਜਾਂਦੇ ਨੇ। ਤੇ ਮੰਮਾ ਆਖਰ 'ਚ ਕੀ ਕਹਿਣਾ ਚਾਹੋਗੇ? ਤੇ ਸਾਰੇ ਪਿਆਰ ਨਾਲ ਰਿਹਾ ਕਰੋ।
ਮੈਂ ਇਹੀ ਕਹੂੰਗੀ ਕਿ ਸਾਰਿਆਂ ਨੂੰ ਪਿਆਰ ਨਾਲ ਰਹਿਣਾ ਚਾਹੀਦਾ ਆ। ਸਾਰੇ ਰਿਸ਼ਤਿਆਂ ਦੀ ਆਪਣੀ ਆਪਣੀ ਅਹਿਮੀਅਤ ਆ, ਸਾਰੇ ਰਿਸ਼ਤਿਆਂ ਨੂੰ ਆਪਣੀ ਆਪਣੀ ਅਹਿਮੀਅਤ ਦਿਓ। ਫਰੈਂਡਸ ਆਪਣੀ ਥਾਂ ਤੇ ਭੈਣਾਂ ਆਪਣੀ ਥਾਂ, ਭਾਬੀਆਂ ਆਪਣੀ ਥਾਂ, ਵੀਰ ਆਪਣੀ ਥਾਂ, ਸਹੁਰਾ ਪਰਿਵਾਰ ਆਪਣੀ ਥਾਂ ਤੇ ਆਪਣੀ ਫੈਮਿਲੀ, ਆਪਣੇ ਬੱਚੇ, ਆਪਣੇ ਹਸਬੈਂਡ ਨਾਲ, ਆਪਣੇ ਬੱਚਿਆਂ ਨਾਲ ਖੂਬ ਪਿਆਰ ਕਰੋ, ਬੱਚਿਆਂ ਦੀ ਰਿਸਪੈਕਟ ਕਰੋ, ਬੱਚੇ ਤੁਹਾਡੀ ਰਿਸਪੈਕਟ ਕਰਨਗੇ।
ਛੋਟੀ ਛੋਟੀ ਖੁਸ਼ੀ ਮਨਾਇਆ ਕਰੋ ਤਾਂ ਕਿ ਇੱਕ ਇੱਕ ਪਲ ਇੰਜੋਏ ਕਰਿਆ ਕਰੋ, ਛੋਟੀ ਛੋਟੀ ਖੁਸ਼ੀ ਉਹਨਾਂ ਨੂੰ ਦਿਆ ਕਰੋ ਤਾਂ ਕਿ ਸਾਰਿਆਂ ਦੇ ਪ੍ਰਤੀ ਆਪਣੇ ਇੱਕ ਦੂਜੇ ਦੇ ਦਿਲਾਂ ਦੇ ਵਿੱਚ ਪਿਆਰ ਪੈਦਾ ਹੋਵੇ ਤੇ ਨਫ਼ਰਤ ਦੀ ਭਾਵਨਾ ਘਟੇ ਤੇ ਪਿਆਰ ਦੀ ਭਾਵਨਾ ਵਧੇ। ਲਈ ਜੀ ਸਾਨੂੰ ਦਿਓ ਜੀ ਇਜਾਜ਼ਤ, ਰੱਬ ਰੱਖਾ ਜੀ।